ਸ਼੍ਰੀ ਅਕਾਲ ਮੇਰੇ ਸਾਰਿਆਂ ਵੀਰਾਂ ਨੂੰ। ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਅੱਜ ਆਪਾਂ ਬਾਬਾ ਜੀ ਦਾ ਫੋਨ ਆਇਆ ਸੀਗਾ ਕਿ ਉਹਨਾਂ ਦੇ ਫਸਲ ਵੱਢਣੀ ਆ, ਇਸ ਕਰਕੇ ਆਪਾਂ ਟਰੈਕਟਰ ਲੈ ਕੇ ਸੇਵਾ ਤੇ ਮਹਾਰਾਜ ਨੇ ਲਾਈ ਆਪਣੀ, ਹੁਣ ਸੇਵਾ ਲੈ ਕੇ ਚੱਲੇ ਆ ਟਰੈਕਟਰ ਟਰਾਲੇ ਨੂੰ।
ਰੈਡੀ ਆ।
ਜਾ ਕੇ ਉੱਥੇ ਬਾਕੀ ਫਸਲ ਵੱਢਦੇ ਆ, ਤੁਹਾਨੂੰ ਵਿਖਾਉਣੇ ਉੱਥੋਂ ਦੇ ਦ੍ਰਿਸ਼। ਬੜੇ ਪਿੰਡਾਂ ਦੇ ਟਰੈਕਟਰ ਟਰਾਲੇ ਆਏ ਹੋਏ ਆ। ਬਾਕੀ ਆਪਣਾ ਵੀਰ ਬਸ
ਬਾਬਾ ਜੀ ਪਹੁੰਚ ਜਾਂਦਾ ਬਸ ਪਹੁੰਚ ਕੇ ਪੰਜਾਂ ਮਿੰਟ ਤੱਕ
ਬਸ ਪੰਜਾਂ ਮਿੰਟਾਂ ਤੱਕ ਪਹੁੰਚ ਕੇ ਤੁਹਾਨੂੰ ਵਿਖਾਉਣੇ ਹੁਣੇ ਪਜਾ ਦੇ।
ਪਹੁੰਚ ਗਏ ਫਿਰ।
ਸਾਡੇ ਵੀਰ ਜੀ ਇਲਾਕਿਆਂ 'ਚ ਐਵੇਂ ਹੋ ਗਈ ਵਾਢੀ ਸ਼ੁਰੂ ਕਿਵੇਂ ਆ? ਸਾਡੇ ਤੇ ਆ ਮਹਾਰਾਜ ਦੀ ਕਿਰਪਾ ਨਾਲ ਪੈਂਦਾ ਜਾਂਦਾ ਗਾਹ। ਫਿਰ ਆਪਾਂ ਗੱਗੂ ਕਿੱਦਣ ਲਾਉਣੀ ਮਸ਼ੀਨ? ਫਿਰ ਪਰਸੋਂ ਵਢਾ ਦੇਣੀ ਆ।
ਪਰਸੋਂ ਪਰਸੋਂ ਤਿਆਰੀ ਆਪਣੀ, ਤਿਆਰੀ ਤਿਆਰੀ।
ਕੋਈ ਗੱਲ ਨਹੀਂ ਸਰਦਾਰਾ, ਮਹਾਰਾਜ ਕਰੇ ਕਿਰਪਾ, ਆਪਾਂ ਲਾਉਣੇ ਫਿਰ ਪਰਸੋਂ। ਅੱਜ ਫਿਰ ਆਪਾਂ ਬਾਬਿਆਂ ਦੇ ਇਧਰੋਂ ਹੋ ਜਾਈਏ ਵਿਹਲੇ ਫਿਰ ਹਨਾ।
ਵਿਹਲੇ ਹੋ ਜੇ ਪਰਸੋਂ ਆਪਣੇ ਜਿਹੜੇ ਬੰਨੇ ਬੰਨੇ ਵੜ ਲੈਣੇ ਆਪਾਂ।
ਹਾਂ ਹਾਂ, ਕੱਲ ਫਿਰ ਬਨੇ ਬੁਨੇ ਵੱਢ ਕੇ ਮਹਾਰਾਜ ਦੀ ਕਿਰਪਾ ਦੇ ਨਾਲ। ਤੇ
ਸਾਡਾ ਦਰਿਆ ਆ ਗਿਆ,
ਆ ਸਾਡੇ ਸਾਡਾ ਦਰਿਆ ਆ ਗਿਆ ਭਾਜੀ।
ਉਹ ਦਰਿਆ ਚ ਪਾਣੀ ਨਹੀਂ ਛੱਡਦੇ ਮਗਰ ਉਹਦੇ ਦਰਿਆ ਵੀ ਤੋੜ ਜਾਂਦੇ।
ਆ ਆ ਚੁੱਕੇ ਆ ਜੀ ਵੀਰ ਜੀ ਗੁਰਦੁਆਰੇ ਸਾਹਿਬ ਦੇ ਕੋਲ, ਤੇ ਆਪਾਂ ਬਾਅਦ ਚੋਂ ਚੱਲਦੇ ਆਂ ਬਾਬਿਆਂ ਦੇ ਨਾਲ।
ਕੋਈ ਗੱਲ ਨਹੀਂ ਬਾਬਾ ਜੀ, ਚੜ੍ਹਦੀ ਕਲਾ।
ਬਾਬਾ ਜੀ ਗਏ ਹੋਏ ਨੇ ਤੇਲ ਪਾਉਣ।
ਟਰੈਕਟਰ ਰੈਡੀ,
ਹਾਂਜੀ,
ਟਰਾਲੇ ਰੈਡੀ, ਟਰੈਕਟਰ ਮਸ਼ੀਨ ਰੈਡੀ, ਆਪਾਂ ਹੀ ਰੈਡੀ ਆ।
ਆ ਆਪਾਂ ਵੀ ਰੈਡੀ। ਇਹ ਤੇ ਗੱਲ ਹੋਈ। ਤੇ ਬਾਅਦ ਚੋਂ ਹਾਂਜੀ ਹੋਰ ਜੀ
ਮਾਰ ਕਿਰਪਾ ਚਾਹੀਦੀ ਹੈ।
ਆਪਣੇ ਗੁਰਦੁਆਰਾ ਸਾਹਿਬ ਆ ਵੀਰ ਜੀ।
ਅੱਛਾ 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 ਜੀ।
ਵੇਖ ਲਾ ਕਿੰਨੀਆਂ ਆਉਂਦਾ
ਦੋ ਦਸ ਹੁਣ ਤਲਵੰਡੀ ਵੀ ਲਿਆਂਦੀ ਏਦਾਂ, ਇੱਥੋਂ ਨਹੀਂ ਮਿਲਦੀ
ਜੀ। ਸਾਡੀ ਗੇਜ ਚੈੱਕ ਕਰੋ। ਆਤਲੇ ਨਾ ਨਾ ਸਪੈਸ਼ਲ ਡਿਮਾਂਡ ਤੇ ਬਣਵਾਈ ਆ।
ਤਲਵੰਡੀ ਲਿਆਂਦੀ ਏਜੰਸੀ ਚ ਨਹੀਂ ਮਿਲੀ ਹਾਲੈਂਡ ਵਾਲੀ ਚ।
ਆਹੋ,
ਇਹ ਫਿਰ ਆਪ ਬਣਵਾਈ ਫਿਰ ਇਹਨੂੰ ਕਿਹਾ
ਤੇਲ ਪਾਉਣ ਪਏ ਟਰੈਕਟਰ 'ਚ, ਤੇਲ ਪਾਉਣਾ ਆ, ਬਾਅਦ ਚੋਂ ਤੋਰਦੇ ਫਿਰ। ਮਸ਼ੀਨ ਵੀ ਰੈਡੀ ਆ। ਬਸ ਹੁਣ ਕਰਕੇ ਅਰਦਾਸ ਬੇਨਤੀ ਤੇ ਬਾਅਦ ਚੋਂ ਸੰਦ ਲੈ ਕੇ ਤੁਰਦੇ ਸਾਰੇ ਜੀ। ਆਪਾਂ ਤੇਲ ਪਵਾ ਕੇ ਹੁਣ ਆਪਾਂ ਚੱਲੇ ਆ ਪੈਲੀ ਵੱਲ ਨੂੰ ਬਾਬਿਆਂ ਦੇ।
ਬਾਬੇ ਆ ਗਏ।
ਲੈ ਵੀ ਜੱਟੋ, ਮਹਾਰਾਜ ਦੀ ਕਿਰਪਾ ਨਾਲ ਕਰਕੇ ਅਰਦਾਸ ਬੇਨਤੀ ਕਰਕੇ ਅਰਦਾਸ ਬੇਨਤੀ ਕਰਤਾ ਕੰਮ ਬਾਬਿਆਂ ਕੰਮ ਸ਼ੁਰੂ। ਹੌਲੀ ਹੌਲੀ ਟਰੈਕਟਰ ਆਉਣਗੇ ਹੁਣ। ਤੇ ਬਾਕੀ ਤੁਸੀਂ ਉਹ ਸਾਹਮਣੇ ਮਸ਼ੀਨ ਚੱਲਦੀ ਪਈ ਆ,
ਮਸ਼ੀਨਾਂ ਪੈ ਗਿਆ ਜ਼ੋਰ ਹੋਣਾ।
ਪੈ ਗਿਆ ਪੂਰਾ ਹੀ ਓਕੇ। ਹੁਣ ਇਹ ਵੇਖੀ ਹਫ਼ਤੇ ਤੱਕ ਵੇਖੀ ਇੱਥੇ ਲੱਭਣਾ ਕੋਈ ਨਹੀਂ ਆ, ਵੇਲ ਹੋ ਜਾਣਾ ਮਹਾਰਾਜ ਦੀ ਕਿਰਪਾ ਦੇ ਨਾਲ।
ਵੇਲ ਹੀ ਵੇਲ ਹੋ ਜਾਣਾ।
ਐ
ਤੇ ਚਲੋ
ਹੈਗੀਆਂ ਟੱਕ 'ਚ।
ਬਾਬਿਆ ਇੱਕ ਫੇਰਾ ਆਇਆ ਸੀ, ਪਹਿਲਾਂ ਟੈਂਕੀ ਭਰ ਗਈ ਉਹ ਆਪਣੀ ਕਿੱਲੇ ਭਰਦੇ।
ਆਹੋ, ਆਪਣੀ ਕਿੱਲੇ 'ਚ ਭਰਦੀ।
ਬਾਬਿਆ ਇੱਕ ਫੇਰਾ ਵੀ ਨਹੀਂ ਆਇਆ।
ਬਾਬਿਆਂ ਦਾ ਇੱਕ ਫੇਰਾ ਵੀ ਨਹੀਂ ਆਇਆ। ਉਹ ਕਿੱਲੇ 'ਚ ਹੋ ਗਿਆ ਮਾਲਕ ਦੀ ਕਿਰਪਾ ਨਾਲ ਕੰਮ ਸ਼ੁਰੂ। ਤੇ ਪਹਿਲੀ ਡਿੱਗੀ ਮਹਾਰਾਜ ਦੀ ਕਿਰਪਾ ਨਾਲ ਪੈਣ ਲੱਗੀ ਟਰਾਲੇ 'ਚ। ਲਾਜੋ ਜੀ, ਮਹਾਰਾਜ ਦੀ ਕਿਰਪਾ ਨਾਲ ਹੋ ਗਿਆ ਜੱਟੋ ਕੰਮ ਸ਼ੁਰੂ। ਤੇ ਬਾਕੀ ਤੁਹਾਨੂੰ ਹੋਰ ਵੀ ਟਰੈਕਟਰ ਆਉਣਗੇ ਹੌਲੀ ਹੌਲੀ ਸਾਰੇ। ਉਹ ਡੇਰਾ ਬਾਬਿਆਂ ਦਾ ਉਹ ਜਿਹੜਾ।